ਦੇਖੋ, ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਸਰਦਾਰ ਬਲਵਿੰਦਰ ਸਿੰਘ ਭੂੰਦੜ, ਸਰਦਾਰ ਬਿਕਰਮ ਸਿੰਘ ਮਜੀਠੀਆ ਔਰ ਸਾਡੇ ਲੀਗਲ ਸੈੱਲ ਦੇ ਪ੍ਰਧਾਨ ਔਰ ਸਪੋਕਸਮੈਨ, ਚੀਫ ਸਪੋਕਸਮੈਨ ਸਰਦਾਰ ਅਰਸ਼ਦੀਪ ਸਿੰਘ ਕਲੇਰ ਦਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੁਲਾਰਾ ਬਣਾ ਕੇ ਮੈਨੂੰ ਮਾਣ ਬਖਸ਼ਿਆ। ਮੈਨੂੰ ਉਮੀਦ ਨਹੀਂ ਸੀ ਇੰਨੀ ਕਿ ਮੈਨੂੰ ਇੰਨਾ ਮਾਣ ਬਖਸ਼ਿਆ ਜਾਏਗਾ। ਚਲੋ, ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ ਅਤੇ ਮਾਨਸਾ ਜ਼ਿਲ੍ਹੇ ਦੀ ਵੀ ਸਾਰੀ ਸਮੁੱਚੀ ਲੀਡਰਸ਼ਿਪ ਦਾ, ਸਾਰੇ ਹਲਕਾ ਇੰਚਾਰਜਾਂ ਦਾ ਅਤੇ ਸਾਰੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ, ਚਾਹੇ ਕੋਈ ਯੂਥ ਦਾ ਪ੍ਰਧਾਨ ਹੈ, ਚਾਹੇ ਵਿੰਗਾਂ ਦੇ ਪ੍ਰਧਾਨ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਔਰ ਮੈਂ ਸਾਰੀ ਵਿਸ਼ਵਾਸ ਦਿਵਾਉਣਾ ਪੂਰੀ ਲੀਡਰਸ਼ਿਪ ਨੂੰ ਕਿ ਜੋ ਨੁ ਮੈਨੂੰ ਨੁਮਾਇੰਦਗੀ ਬਖਸ਼ੀ ਹੈ, ਜੋ ਮੈਨੂੰ ਰੁਤਬਾ ਬਖਸ਼ਿਆ, ਉਹਦੇ ਨਾਲ ਮੈਂ ਪੂਰਾ ਇਨਸਾਫ ਕਰੂੰਗਾ ਅਤੇ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗਾ ਅਤੇ ਤਨਦੇਹੀ ਨਾਲ ਮੈਂ ਸੇਵਾ। ਮੈਂ ਅੱਜ ਸਾਡੀ ਬਾਰ ਐਸੋਸੀਏਸ਼ਨ ਦੇ ਵਿੱਚ ਸਾਡੇ ਜਿਹੜਾ ਵਕੀਲ ਭਾਈਚਾਰਾ, ਸਾਡੇ ਬਾਰ ਮੈਂਬਰਾਂ ਇਕੱਠੇ ਹੋਏ ਸੀ ਅੱਜ ਚੈਂਬਰ ਦੇ ਵਿੱਚ, ਇੱਥੇ ਉਹਨਾਂ ਨੇ ਖੁਸ਼ੀ ਮਨਾਈ। ਸਾਰੇ ਸਾਡੇ ਭਾਈਚਾਰੇ ਦੇ ਵਿੱਚ ਵੀ ਜਿਹੜੀ ਹੈਗੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਬਾਰ ਮੈਂਬਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਮਾਨ ਸਨਮਾਨ ਬਖਸ਼ਿਆ ਗਿਆ, ਉਸ ਦੇ ਸੰਬੰਧ ਦੇ ਵਿੱਚ ਅੱਜ ਸਾਡੇ ਬਾਰ ਮੈਂਬਰਾਂ ਨੇ ਇੱਥੇ ਜਿਹੜੇ ਹੈਗੇ ਆ ਉਹ ਲੱਡੂ ਵੰਡੇ ਆ। ਬੀਬਾ ਹਰਸਿਮਰਤ ਕੌਰ ਬਾਦਲ ਪਹਿਲਾਂ ਵੀ ਤਿੰਨ ਵਾਰੀ ਜਿਹੜੇ ਹੈਗੇ ਆ ਇੱਥੋਂ ਲੋਕ ਸਭਾ ਚੋਣ ਲੜ ਚੁੱਕੇ ਆ ਅਤੇ ਉਹ ਜਿੱਤ ਚੁੱਕੇ ਆ, ਔਰ ਇਸ ਵਾਰੀ ਵੀ ਚੋਣਾਂ ਦੇ ਵਿੱਚ ਜਿਹੜੇ ਬੀਬਾ ਜੀ ਆਏ ਆ ਉਹ ਜਿੱਤਣਗੇ, ਕਿਉਂਕਿ ਲੋਕਾਂ ਨੇ ਦੇਖ ਲਿਆ ਬੀਬਾ ਜੀ ਦੇ ਕੀਤੇ ਹੋਏ ਕੰਮ ਹੈ। ਚਾਹੇ ਬੀਬਾ ਜੀ ਦੇ ਪਹਿਲਾਂ ਸਰਪੰਚ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਜੋ ਬੀਬਾ ਜੀ ਨੇ ਕੰਮ ਕੀਤੇ ਹੈ, ਬਾਦਲ ਸਾਹਿਬ ਨੇ ਕੰਮ ਕੀਤਾ, ਇਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਬੀਬਾ ਜੀ ਇਸ ਵਾਰੀ ਵੀ ਜਿਹੜੀ ਸਭ ਤੋਂ ਪਹਿਲਾਂ ਤਾਂ ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ ਕਿ ਬੀਬਾ ਜੀ ਨੂੰ ਚੌਥੀ ਵਾਰ ਜਿਹੜਾ ਇੱਥੇ ਚੋਣ ਲੜਨ ਵਾਸਤੇ ਭੇਜਿਆ ਸਾਡੇ ਕੋਲੇ, ਅਤੇ ਲੋਕ ਵੀ ਖੁਸ਼ ਨੇ। ਲੋਕਾਂ ਦੀ ਡਿਮਾਂਡ ਸੀ ਕਿ ਬੀਬਾ ਜੀ ਹੀ ਇੱਥੇ ਆਉਣੇ ਚਾਹੀਦੇ, ਕਿਉਂਕਿ ਵਿੱਚੋਂ ਪਿੱਛੇ ਜੇ ਵਿਰੋਧੀਆਂ ਨੇ ਅਫਵਾਹ ਉਡਾਤੀਆਂ ਸੀ ਕਿ ਬੀਬਾ ਜੀ ਇੱਥੇ ਚੋਣ ਨਹੀਂ ਲੜਨਗੇ, ਸੋ ਉਹ ਗੱਲ ਤਾਂ ਚਲੋ ਅੱਜ ਕਲੀਅਰ ਹੋ ਚੁੱਕੀ ਆ। ਹੁਣ ਬੀਬਾ ਜੀ ਇੱਥੇ ਚੋਣ ਲੜਨਗੇ ਤੇ ਵਧੀਆ ਫਰਕ ਦੇ ਨਾਲ।
ਸਾਡੀ ਜਿਹੜੀ ਸ਼- ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਜਿ- ਜਿਨ੍ਹਾਂ ਨੇ ਇਹਨਾਂ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਤੌਰ ਤੇ ਜਿਹੜੇ ਇਹਨਾਂ ਨੇ ਕੰਮ ਐਜ਼ ਏ ਕੀਤੇ ਸੀਗੇ ਤੇ ਸਾਡੇ ਉਹ- ਉਸ ਨੂੰ ਦੇਖ ਕੇ ਇਹਨਾਂ ਨੇ ਇਹਨਾਂ ਨੂੰ ਇਹ ਜਿਹੜਾ ਅਹੁਦਾ ਦਿੱਤਾ ਹੈ, ਉਹ ਇਸ ਕਰਕੇ ਵੀ ਘੱਟੋ ਘੱਟ ਪਾਰਟੀ ਦੇ ਵਿੱਚ ਜੋ ਉਸ ਵਾਸਤੇ ਬੋਲਣਾ, ਉਹਨਾਂ ਬਾਰੇ ਦੱਸਣਾ ਵੀ ਸਾਡੀ ਪਾਰਟੀ ਦਾ ਜਿਹੜਾ ਕੰਮ ਹੈ ਜਿਹੜਾ ਉਸੇ ਵਾਸਤੇ ਜਿੱਤ ਕੀਤਾ ਹੈ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮੰਗੇ ਦੀ ਪਾਰਟੀ ਨੂੰ?
ਹਾਂਜੀ,
ਇਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਮੰਗੇ ਦੀ ਪਾ- ਤੁਸੀਂ
ਸਵਾਲ ਦੇ ਦੱਸਿਓ।
ਪ੍ਰਧਾਨ ਜੀ, ਲੱਡੂ ਖੁਸ਼- ਖੁਸ਼ੀ ਦੇ ਵਿੱਚ ਵੰਡੇ ਗਏ ਆ, ਕਿੰਨਾ ਵੱਲੋਂ ਵੰਡੇ ਗਏ ਆ ਮਾੜਾ?
ਇਹ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਇਹਨਾਂ ਨੂੰ ਜਿਹੜਾ ਅਹੁਦਾ ਦਿੱਤਾ ਗਿਆ, ਉਹਦੀ ਖੁਸ਼ੀ ਦੇ ਵਿੱਚ ਇਹ ਲੱਡੂ ਵੰਡੇ ਗਏ ਨੇ ਕਿ ਇਹਨਾਂ ਨੂੰ ਆਪਣੀ ਪਾਰਟੀ ਵੱਲੋਂ ਵੱਡਾ ਉੱਚਾ ਦੇ ਕੇ ਬੁਲਾਰਾ ਤੌਰ ਤੇ ਬੋਲਣ ਵਾਸਤੇ, ਇਹਨਾਂ ਨੂੰ ਪਾਰਟੀ ਦਾ ਹੱਕ ਵਾਸਤੇ ਜਾਂ ਉਹਦੇ ਜਿੰਨਾ ਵੀ ਫੈਸਲਾ ਦਿੱਤਾ ਹੈ, ਉਸ ਦੀ ਖੁਸ਼ੀ ਵਿੱਚ ਇਹਨਾਂ ਨੂੰ ਇਹ ਲੱਡੂ ਵੰਡੇ ਗਏ ਨੇ। ਇਹ ਸਾਡੀ ਸਾਰੀ ਆਪਣੀ ਬ- ਬਾਰ ਮਾਨਸਾ ਦਾ ਇਕੱਠ ਹੋਇਆ, ਸਾਰੇ ਵਕੀਲ ਇਕੱਠੇ ਹੋਏ, ਉਹਨਾਂ ਨੂੰ ਖੁਸ਼ੀ ਹੋਈ ਵੀ ਸਾਡੀ ਬਾਰ ਦਾ ਸਤਿਕਾਰ ਕੀਤਾ, ਉਹਦੇ ਵਿੱਚ ਇਹਨਾਂ ਨੂੰ ਉਸ ਪਾਰਟੀ ਵੱਲੋਂ ਮੇਨ ਅਹੁਦਾ ਦੇ ਕੇ ਬੁਲਾਰਾ ਬਣਾਇਆ ਗਿਆ। ਇਸ ਕਰਕੇ ਇਹਦੀ ਖੁਸ਼ੀ ਵਿੱਚ ਅਸੀਂ ਅੱਜ ਇੱਥੇ ਲੱਡੂ ਵੰਡੇ।